ਜਿਵੇਂ ਇਹ ਕਹਿੰਦੇ ਸੀ ਅਸੀਂ ਝਾੜੂ ਚਲਾਇਆ ਤੇ ਫਿਰ ਝਾੜੂ ਉਲਟੇ ਲੋਟ ਚੱਲਦਾ ਦੇਖੋਗੇ ਤੁਸੀਂ। ਕਈ ਵਾਰੀ ਐਲਾਨ ਕਰ ਚੁੱਕੇ ਆ ਇਹ, ਫਸਲਾਂ ਇਹ ਤੋਂ ਪਹਿਲਾਂ ਵੀ ਖਰਾਬ ਹੋਈਆਂ, ਪਰ ਐਲਾਨ ਹੀ ਰਹਿ ਗਏ ਆ। ਹੁਣ ਦੇਖਦੇ ਆ ਇਹਨਾਂ ਦਾ ਮਤਲਬ ਜੇ ਕਹਿਣਾ ਹੋਵੇ ਪਰਖ ਦੀ ਘੜੀ ਹੈ।
ਫਿਰ ਠੇਕਿਆਂ ਤੇ ਵਾਹਣ ਸੀ, ਆਹੀ ਕਿਸਾਨ ਤੇ ਲਾ ਲਓ ਤੁਸੀਂ, ਇਹਦਾ ਵੀਹ ਪੱਚੀ ਕਿੱਲੇ ਵਾਹਣ ਠੇਕੇ ਤੇ ਲਿਆ ਹੋਇਆ, ਜਿਹੜੇ ਦੇ ਵਿੱਚ ਅੱਜ ਕੁਝ ਵੀ ਨਹੀਂ ਦੀਂਦਾ ਜੀ। ਜਿਹੜੀ ਮਾੜਾ ਮੋਟਾ ਦਾਣਾ ਛਿੱਟੇ 'ਚ ਕੋਈ ਬਚਿਆ, ਉਹਨੂੰ ਉਹ ਮਤਲਬ ਪਾਣੀ ਡੁਬੋ ਕੇ ਗਲ ਜੂਗੀ, ਉਹ ਵੀ ਖਾਣ ਦੇ ਯੋਗ ਨਹੀਂ ਰਹਿਣਾ।
ਸਾਡੇ ਪਿੰਡ ਦੇ ਵਿੱਚ ਸੌ ਪਰਸੈਂਟ ਪੂਰਾ ਨੁਕਸਾਨ ਆ ਸਾਰੇ ਪਿੰਡ ਦਾ। ਇਹ ਵੀ ਨਹੀਂ ਕਹਿ ਸਕਦੇ ਵੀ ਆਹ ਪਾਸੇ ਚੰਗਾ, ਆਹ ਪਾਸਾ ਮਾੜਾ ਹੈ। ਇੱਕ ਵਾਢੇ ਦੇ ਨਾਲ ਸਾਰੇ ਪਿੰਡ ਦਾ ਨੁਕਸਾਨ ਪੂਰਾ ਅੱਜ ਤੱਕ ਅਸੀਂ ਵੇਖਿਆ ਨਹੀਂ ਸੀ। ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਤੁਹਾਨੂੰ ਜ਼ੋਰ ਲਾ ਕੇ ਬਾਨਵੇਂ ਤਰਾਨਵੇਂ ਸੀਟਾਂ ਜਿਤਾਈਆਂ ਲੋਕਾਂ ਨੇ।
ਘਰਾਂ ਦਾ ਨੁਕਸਾਨ ਬਹੁਤ ਹੋਇਆ ਜੀ ਪਿੰਡ ਦੇ ਵਿੱਚ। ਮੈਂ ਅਸੀਂ ਕੱਲ ਪਟਵਾਰੀ ਸਾਹਿਬ ਆਏ ਸੀ, ਦਿਖਾਏ, ਅਸੀਂ ਬਹੁਤ ਘੱਟ ਹੈਗੇ ਜੀ। ਕਹਿੰਦੇ ਸੀ ਵੀ ਤੁਹਾਨੂੰ ਮੁਆਵਜ਼ਾ ਦਵਾਵਾਂਗੇ, ਪਰ ਪੰਦਰਾਂ ਹਜ਼ਾਰ ਨਾਲ ਸਾਡਾ ਕੁਝ ਨਹੀਂ ਬਣਨਾ ਜੀ। ਸਾਡੇ ਕੋਲ ਹੁਣ ਐਡੀਆਂ ਐਡੀਆਂ ਲਿਮਟਾਂ ਜੀ ਤੇ ਅਸੀਂ ਜ਼ਮੀਨਾਂ ਠੇਕੇ ਤੇ ਲਈ ਬੈਠੇ ਜੀ, ਤੇ ਹੁਣ ਕੀ ਕਰਾਂਗੇ ਜੀ?
ਹੁਣ ਜੋ ਆਮ ਆਦਮੀ ਪਾਰਟੀ ਇਹ ਪੰਦਰਾਂ ਹਜ਼ਾਰ ਦਾ ਕਹਿੰਦੀ ਹੈ, ਪੰਦਰਾਂ ਹਜ਼ਾਰ ਤਾਂ ਪਸ਼ੂਆਂ ਨੂੰ ਤੂੜੀ ਵੀ ਨਹੀਂ ਆਉਣੀਗੀ। ਨਹੀਂ ਤਾਂ ਹੋਰ ਹਜੇ ਤਾਂ ਇਹ ਥੋੜਾ ਜਿਹਾ ਆਸ ਲਾਈ ਬੈਠੇ ਐ, ਹੋਰ ਮਹੀਨੇ ਦੋ ਮਹੀਨੇ ਨੂੰ ਡਿਪਰੈਸ਼ਨ ਦੇ ਵਿੱਚ ਆ ਕੇ ਹੋ ਸਕਦਾ ਖੁਦਕੁਸ਼ੀਆਂ ਵਾਲੇ ਪਾਸੇ ਨੂੰ ਜਾਣ ਜਾਂ ਕੋਈ ਹੋਰ ਗਲਤ ਕਦਮ ਚੁੱਕਣ। ਹੁਣ ਆਪਦੇ ਖਾਣ ਨੂੰ ਕਣਕ ਨਹੀਂ ਤੇ ਪਸ਼ੂਆਂ ਨੂੰ ਕੀ ਪਾਉਣਗੇ? ਤੇ ਪੈਸਾ ਵੀ ਕੋਲੇ ਹੈ ਨਹੀਂ ਕਿ ਜਿਹੜੀ ਉਹਨਾਂ ਨੂੰ ਤੂੜੀ ਜਾਂ ਹੋਰ ਕੁਝ ਪਾ ਦੇਣਗੇ। ਇਹਨਾਂ ਨੂੰ ਤਾਂ ਅੱਜ ਹੀ ਫੁੱਲ ਫਿਕਰ ਹੋ ਗਿਆ ਕਿ ਪਸ਼ੂਆਂ ਨੂੰ ਪਾਉਣਾ ਕੀ ਹੈ। ਖੇਤ ਪੱਠੇ ਨਹੀਂ ਗੇ, ਕਣਕ ਨਹੀਂ ਗੀ, ਖੇਤ ਜਾਂਦੇ ਉਹਨਾਂ ਨੂੰ ਰੋਣ ਆਉਂਦਾ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚੈਣੇ ਦੇ ਵਿੱਚ। ਪਿਛਲੇ ਦਿਨ ਹੀ ਗੜੇਮਾਰੀ ਹੁੰਦੀ ਹੈ, ਕਿਸਾਨਾਂ ਦਾ ਬਹੁਤ ਹੋਇਆ ਨੁਕਸਾਨ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਜੀ ਬੁਰਜ ਗਿੱਲ ਅੱਜ ਕਿਸਾਨਾਂ ਨਾਲ ਪਿੰਡ ਚੈਣੇ ਦੇ ਵਿੱਚ ਦੁੱਖ ਸਾਂਝਾ ਕਰਨ ਪਹੁੰਚੇ ਨੇ। ਹੋਰ ਵੀ ਕਿਸਾਨ ਆਗੂ ਸਾਡੇ ਨਾਲ ਨੇ, ਪੰਚਾਇਤ ਦੇ ਮੋਹਤਬਰ ਵਿਅਕਤੀ ਸਰਪੰਚ ਸਾਹਿਬ ਸਾਡੇ ਨਾਲ ਨੇ, ਹੋਰ ਜਾਣਕਾਰੀ ਲੈਣੇ ਆਪਾਂ, ਸਾਰਾ ਪੁੱਛਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਅੱਜ ਤੁਸੀਂ ਪਿੰਡ ਚੈਨਾ ਦੇ ਵਿੱਚ ਕਿਸਾਨਾਂ ਦੇ ਨਾਲ ਗੜੇਮਾਰੀ ਜੋ ਫਸਲ ਹੋਈ ਆ, ਫਸਲ ਖਰਾਬ ਹੋਈ ਆ ਕਿਸਾਨਾਂ ਦੀ, ਦੁੱਖ ਸਾਂਝਾ ਕਰਨ ਪਹੁੰਚੇ ਹੋ। ਤੁਸੀਂ ਕਿਸਾਨਾਂ ਦੀਆਂ ਫਸਲਾਂ ਵੀ ਵੇਖ ਕੇ ਆਏ ਹੋ, ਕਿਵੇਂ ਲੱਗਾ ਤੁਹਾਨੂੰ ਇੱਥੋਂ ਦਾ ਮਾਹੌਲ?
ਦੇਖੋ, ਮੈਂ ਚਾਲੀ ਕੁ ਪਿੰਡਾਂ ਦਾ ਦੌਰਾ ਇਹ ਤੋਂ ਪਹਿਲਾਂ ਕੀਤਾ, ਅੱਜ ਸਵੇਰ ਤੋਂ ਲੈ ਕੇ ਜਿੱਥੇ ਵੀ ਜਾਂਦੇ ਆ ਪਹਿਲਾਂ ਦੇ ਨਾਲੋਂ ਵੱਧ ਖਰਾਬਾ ਦੇਖਦੇ ਆ ਜਣੀ। ਤੇ ਆ ਪਿਛਲੇ ਪਿੰਡ ਤਾਂ ਅਸੀਂ ਜ਼ਿਆਦਾ ਹੀ ਮਤਲਬ ਦੇਖ ਕੇ ਆਏ ਵੀ ਇੱਕ ਕਿਸਾਨ ਦੇ ਇੱਕ ਸੌ ਨੱਬੇ ਕਿੱਲੇ ਤੇ ਜਿਹਦੇ ਵਿੱਚੋਂ ਕਣਕ ਮੁੱਲ ਲਊਗਾ। ਇਹੀ ਹਾਲ ਮਤਲਬ ਦੂਸਰੇ ਪਿੰਡਾਂ ਦਾ। ਬਹੁਤ ਵੱਡੀ ਇਹ ਕੁਦਰਤੀ ਆਫਤ ਅਸੀਂ ਦੇਖਦੇ ਹਾਂ ਤੇ ਸਰਕਾਰਾਂ ਨੂੰ ਕਹਿੰਦੇ ਆ ਕਿ ਦਿਲ ਖੋਲ੍ਹ ਕੇ ਕਿਸਾਨਾਂ ਦੀ ਬਾਂਹ ਫੜਨ ਤੇ ਇਹਦੀ ਜਿਹੜੀ ਕੁਦਰਤੀ ਮਾਰ ਹੈ ਇਹਦੀ ਭਰਪਾਈ ਕਰਨ, ਨਾ ਕਿ ਮਤਲਬ ਰਾਹਤ ਦੇਣ, ਭਰਪਾਈ ਵੱਲ ਨੂੰ ਤੁਰਨ। ਤੇ ਕਿਸਾਨਾਂ ਦੇ ਚਿਹਰੇ ਮੁਰਝਾਏ ਹੋਏ ਆ, ਦੇਖੇ ਹੋਏ ਆ। ਕਿਸੇ ਨੇ ਲੜਕੀ ਦਾ ਵਿਆਹ ਕਰਨਾ ਸੀ, ਉਹ ਵੀ ਵਿੱਚ ਹੀ ਰਹਿ ਗਿਆ। ਕਿਸੇ ਦੇ ਮਕਾਨ ਦੀ ਛੱਤ ਵਿਚਾਲੇ ਪਈ ਆ, ਉਹ ਵੀ ਵਿੱਚ ਹੀ ਰਹਿ ਗਈ। ਜਾਣੀ ਹੋਰ ਕਾਰੋਬਾਰ ਬਹੁਤ ਕਰਨ ਵਾਲੇ ਹੁੰਦੇ ਆ। ਬਹੁਤ ਦੁਖਦਾਈ ਹਾਲਤ ਹੈ ਜੀ ਕਹਿਣੀ ਹੋਵੇ। ਹਾਂ,
ਜਿਵੇਂ ਕਿਸਾਨਾਂ ਸਿਰ ਹੁਣ ਕਰਜ਼ਾ ਬਹੁਤ ਆ, ਕਿਸਾਨ ਪਿਛਲੀ ਸਰਕਾਰ ਕਾਂਗਰਸ ਦੀ ਸਰਕਾਰ ਆਈ, ਕੈਪਟਨ ਸਾਹਿਬ ਬੜੇ ਵਾਅਦੇ ਕਰਕੇ ਗਿਆ ਵੀ ਤੁਹਾਡਾ ਮੈਂ ਕਰਜ਼ਾ ਮਾਫ ਕਰ ਦੂੰ, ਗੁਟਕਾ ਸਾਹਿਬ ਤੇ ਹੱਥ ਧਰ ਕੇ ਵੀ ਉਹਨੇ ਸੋਹਾਂ ਖਾਧੀਆਂ, ਚਿੱਟੇ ਨੂੰ ਲੈ ਕੇ ਵੀ ਸੋਹਾਂ ਖਾਧੀਆਂ। ਤੇ ਜਿਹੜੀ ਹੁਣ ਨਵੀਂ ਸਰਕਾਰ ਆਈ, ਸਾਨੂੰ ਬੜੀ ਉਮੀਦ ਸੀ ਵੀ ਇਹ ਬਹੁਤ ਵਧੀਆ ਸਰਕਾਰ ਆਊਗੀ। ਤੇ ਤੁਸੀਂ ਵੀ ਹੁਣ ਅਹੁਦੇਦਾਰ ਹੋ, ਬੜੇ ਸੰਘਰਸ਼ ਕੀਤੇ ਹੋ, ਦਿੱਲੀ ਦੇ ਵਿੱਚ ਵੀ ਬੈਠੇ ਰਹੇ ਹੋ, ਤੇ ਤੁਹਾਨੂੰ ਅਗਲਾ ਹੁਣ ਕਿਵੇਂ ਲੱਗਦਾ ਵੀ ਸਰਕਾਰ ਕਿਸਾਨਾਂ ਦੀ ਬਾਂਹ ਫੜੂਗੀ?
ਦੇਖੋ, ਜਿੱਡੀ ਵੱਡੀ ਮਾਰ ਪਈ ਵੀ ਹੈ, ਇਹਦੇ ਵਿੱਚੋਂ ਜੇ ਬਾਂਹ ਨਾ ਨਾ ਫੜੂਗੀ, ਜਿਵੇਂ ਇਹ ਕਹਿੰਦੇ ਸੀ ਅਸੀਂ ਝਾੜੂ ਚਲਾਇਆ, ਤੇ ਫਿਰ ਝਾੜੂ ਉਲਟੇ ਲੋਟ ਚੱਲਦਾ ਦੇਖੋਗੇ ਤੁਸੀਂ। ਹਾਂ, ਜੇ ਇਹੋ ਜਿਹੀ ਹਾਲਤ ਦੇ ਵਿੱਚ ਵੀ ਕਿਸਾਨਾਂ ਦੀ ਬਾਂਹ ਨਾ ਫੜਨਗੇ, ਕਈ ਵਾਰੀ ਐਲਾਨ ਕਰ ਚੁੱਕੇ ਆ ਇਹ, ਫਸਲਾਂ ਇਹ ਤੋਂ ਪਹਿਲਾਂ ਵੀ ਖਰਾਬ ਹੋਈਆਂ, ਪਰ ਐਲਾਨ ਹੀ ਰਹਿ ਗਏ ਆ। ਹੁਣ ਦੇਖਦੇ ਆ ਇਹਨਾਂ ਦਾ ਮਤਲਬ ਜੇ ਕਹਿਣਾ ਹੋਵੇ ਪਰਖ ਦੀ ਘੜੀ ਆ ਇਹ, ਪਰਖ ਦੀ ਘੜੀ ਤੇ ਕੀ ਸਹੀ ਉਤਰਦੇ ਆ ਜਾਂ ਨਾ ਉਤਰਦੇ ਆ। ਜਿਵੇਂ ਅਸੀਂ ਮੰਗ ਕਰਦੇ ਹਾਂ ਕਿ ਪੰਜਾਹ ਹਜ਼ਾਰ ਰੁਪਈਆ ਜਿੱਥੇ ਸੌ ਪਰਸੈਂਟ ਮਰ ਗਈ ਉਹਦਾ ਮੁਆਵਜ਼ਾ ਦਿਓ, ਤੇ ਜਿੱਥੇ ਪੰਜਾਹ ਪਰਸੈਂਟ ਮਰੀ ਹੈ ਉਹਨੂੰ ਮਤਲਬ ਪੱਚੀ ਹਜ਼ਾਰ ਦਿਓ, ਬਾਕੀ ਨੂੰ ਪੰਦਰਾਂ ਹਜ਼ਾਰ ਦਿਓ। ਦੋ ਸਾਲਾਂ ਲਈ ਕਰਜ਼ਾ ਪਿੱਛੇ ਪਾਓ, ਵਿਆਜ ਦਾ ਖਤਮ ਕਰੋ, ਤੇ ਨਾਲ ਸੈਂਟਰ ਸਰਕਾਰ ਤੇ ਵੀ ਮਤਲਬ ਇਹਨਾਂ ਨੂੰ ਵੀ ਦਬਾਅ ਪਾਉਣਾ ਚਾਹੀਦਾ, ਪੰਜਾਬ ਸਰਕਾਰ ਨੂੰ ਲਿਖ ਕੇ ਭੇਜਣਾ ਚਾਹੀਦਾ। ਤੇ ਅਸੀਂ ਵੀ ਪ੍ਰੈਸ਼ਰ ਬਣਾ ਰਹੇ ਹਾਂ, ਕੱਲ੍ਹ ਨੂੰ ਬੱਤੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੈ ਕਿ ਪੂਰਾ ਦਬਾਅ ਬਣਾਵਾਂਗੇ ਕਿ ਲੋਕਾਂ ਦੀ ਬਾਂਹ ਮਤਲਬ ਫੜੀ ਜਾ ਸਕੇ, ਤੇ ਭਰੋਸਾ ਵੀ ਦਿਵਾਉਂਦੇ ਹਾਂ, ਇਹਨਾਂ ਨਾਲ ਹਮਦਰਦੀ ਵੀ ਕਰਦੇ ਹਾਂ। ਸਰਕਾਰਾਂ ਦਾ ਕੰਮ ਤਾਂ ਬਸ ਜਿਹੜਾ ਹੈਗਾ ਆਪਣੀਆਂ ਇਲੈਕਸ਼ਨਾਂ ਤੱਕ ਹੀ ਰਹਿ ਜਾਂਦਾ, ਨਹੀਂ ਇਹਨਾਂ ਬੰਨੀ ਇਹ ਆਪ ਤੇ ਆਪ ਦੇ ਤੇ ਨਿਰਭਰ ਰਹਿ ਜਾਂਦੇ ਆ। ਜੇ ਸੋਕਾ ਇਹੀ ਛੱਡਦੇ ਆ, ਜੇ ਡੋਬਾ ਇਹੀ ਮਰਦੇ ਆ, ਸਭ ਕਹਿਰ ਇਹਨਾਂ ਸਿਰ ਵਰਦੇ ਆ, ਇਹਨਾਂ ਦੀ ਬਸ ਹੋਣੀ ਹੈ।
ਜੀ, ਸਾਡੇ ਨਾਲ ਪਿੰਡ ਚੈਨਾਂ ਦਾ ਸਰਪੰਚ ਸਾਹਿਬ ਖੜੇ ਨੇ, ਇਹਨਾਂ ਤੇ ਪੂਰੀ ਜਾਣਕਾਰੀ ਲੈਣੀ ਆ। ਹਾਂਜੀ,
ਦੇਖੋ ਜੀ, ਜਿਹੜੀ ਇਹ ਕੁਦਰਤੀ ਆਫਤ ਆਈ ਹੈ ਇਲਾਕੇ 'ਚ ਹੀ, ਸਾਡੇ ਪਿੰਡ ਦੇ ਵੀ ਖਾਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਨੁਕਸਾਨ ਦੀ ਭਰਪਾਈ ਤਾਂ ਕਦੇ ਵੀ ਨਹੀਂ ਹੁੰਦੀ, ਕਿਉਂਕਿ ਇਹ ਜਿਹੜੀਆਂ ਰਕਮਾਂ ਲੱਗੀਆਂ ਇਹਨਾਂ ਨੂੰ ਗਾਹਾਂ ਪ੍ਰਾਈਵੇਟ ਪੈਸੇ ਚੱਕ ਕੇ ਹੀ ਬੰਦੇ ਨੇ ਲਾਏ ਹੁੰਦੇ ਆ। ਫਿਰ ਠੇਕਿਆਂ 'ਤੇ ਵਾਹਣ ਸੀ, ਆਹੀ ਕਿਸਾਨ 'ਤੇ ਲਾ ਲਓ ਤੁਸੀਂ, ਇਹਦਾ ਵੀਹ ਪੱਚੀ ਕਿੱਲੇ ਵਾਹਣ ਠੇਕੇ 'ਤੇ ਲਿਆ ਵਿਆ, ਜਿਹੜੇ ਦੇ ਵਿੱਚ ਅੱਜ ਕੁਛ ਵੀ ਨਹੀਂ ਦੀਂਦਾ, ਜਿਹੜੇ ਦੇ ਵਿੱਚ ਅੱਜ ਵੀ ਪਾਣੀ, ਅੱਜ ਕਿੰਨੇ ਦਿਨ ਹੋ ਗਏ ਬਾਰਿਸ਼ ਭਰੀ ਨੂੰ, ਅੱਜ ਵੀ ਪਾਣੀ ਭਰਿਆ ਖੜ੍ਹਾ। ਅਤੇ ਪਹਿਲੀ ਗੱਲ ਤਾਂ ਗੜਿਆਂ ਨੇ ਹੀ ਬਹੁਤ ਜ਼ਿਆਦਾ ਨੁਕਸਾਨ ਕਰਿਆ, ਸਾਰੇ ਝੰਬੀ ਪਈ ਹੈ ਵਿੱਚ, ਤੋੜ ਕੇ ਸਿੱਟੀ ਪਈ ਹੈ। ਉਹ ਦੂਜੀ ਜਿਹੜੀ ਮਾੜਾ ਮੋਟਾ ਦਾਣਾ ਛਿੱਟੇ 'ਚ ਕੋਈ ਬਚਿਆ ਉਹਨੂੰ ਉਹ ਮਤਲਬ ਪਾਣੀ ਡੁਬੋ ਕੇ ਗਲ ਜੂਗੀ, ਉਹ ਵੀ ਖਾਣ ਦੇ ਯੋਗ ਨਹੀਂ ਰਹਿਣਾ। ਪਹਿਲੀ ਗੱਲ ਤਾਂ ਪੰਜ ਮਨ ਵੀ ਨਿਕਲਦੀ ਨਹੀਂ ਗੀ ਕਣਕ, ਤੂੜੀ ਵੱਖਰੀ ਨਹੀਂ ਉਹ ਹੁੰਦੀ।
ਇਸ ਕਰਕੇ ਜਿਹੜਾ ਸਰਕਾਰ ਨੂੰ ਵੱਧ ਤੋਂ ਵੱਧ ਹੀ ਜੇ ਕਿਸਾਨਾਂ ਦੀ ਬਾਂਹ ਫੜੇ, ਇਹਨਾਂ ਤੋਂ ਆਸ ਬਹੁਤ ਸੀ ਭਗਵੰਤ ਮਾਨ ਹੋਰਿਆਂ ਤੋਂ। ਹੁਣ ਇਹਨਾਂ ਦੀ ਪਰਖ ਦੀ ਘੜੀ ਹੈ ਵੀ ਆਪਦੀ ਪਰਖ ਚੋਂ ਕਿਵੇਂ ਨਿਕਲਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਤੇ ਉਹਨਾਂ ਨੂੰ ਵੱਧ ਤੋਂ ਵੱਧ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਤੇ ਇਹਨਾਂ ਦੇ ਮੁਆਵਜ਼ੇ ਦੇਣੇ ਚਾਹੀਦੇ ਹੈ।
ਮਾਨ ਸਾਹਿਬ ਦੀ ਸਰਕਾਰ ਕਹਿੰਦੀ ਹੁੰਦੀ ਸੀ ਸੱਤਾ ਤੋਂ ਆਉਣ ਤੋਂ ਪਹਿਲਾਂ, ਜਿਹੜੀ ਇਹ ਸਰਕਾਰ ਹੈ, ਇਹ ਸਰਕਾਰ ਪਿੰਡਾਂ 'ਚੋਂ ਉੱਠਣ ਵਾਲੀ ਸਰਕਾਰ ਹੈ, ਜਾਣੀ ਕਿ ਕਿਸਾਨਾਂ ਦੀ ਸਰਕਾਰ ਹੈ। ਤੇ ਅੱਜ ਸਰਕਾਰ ਕਿੰਨੀ ਕੀ ਕਿਸਾਨਾਂ ਤੇ ਖਰੀ ਉਤਰਦੀ ਹੈ ਵਾਅਦਿਆਂ ਤੇ, ਤੇ ਇਹ ਵੀ ਸਾਡੇ ਨਾਲ ਪੁੱਛਾਂਗੇ। ਇੱਧਰ ਬਾਈ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਸੌ ਪਰਸੈਂਟ ਪੂਰਾ ਨੁਕਸਾਨ ਆ ਸਾਰੇ ਪਿੰਡ ਦਾ। ਇਹ ਵੀ ਨਹੀਂ ਕਹਿ ਸਕਦੇ ਵੀ ਆਹ ਪਾਸੇ ਚੰਗਾ, ਆਹ ਪਾਸਾ ਮਾੜਾ ਹੈ। ਇੱਕ ਵਾਢੇ ਦੇ ਨਾਲ ਸਾਰੇ ਪਿੰਡ ਦਾ ਨੁਕਸਾਨ ਪੂਰਾ ਅੱਜ ਤੱਕ ਅਸੀਂ ਵੇਖਿਆ ਨਹੀਂ ਸੀ। ਇਸ ਵਾਸਤੇ ਸਾਨੂੰ ਇਹ ਫਿਕਰ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਕੀ ਬਣੂਗਾ। ਇਹ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਤੁਹਾਨੂੰ ਜ਼ੋਰ ਲਾ ਕੇ ਬਾਨਵੇਂ ਤਰਾਨਵੇਂ ਸੀਟਾਂ ਜਿਤਾਈਆਂ ਲੋਕਾਂ ਨੇ, ਇਸ ਵਾਸਤੇ ਕਿ ਹੁਣ ਤੁਸੀਂ ਵੀ ਜਿੰਨਾ ਤੁਹਾਡਾ ਮਾਣ ਰੱਖਿਆ ਆਉਣ ਵਾਲੀ ਜਨਤਾ ਨੇ, ਇਵੇਂ ਤੁਸੀਂ ਵੀ ਸਾਡਾ ਮਾਣ ਰੱਖ ਕੇ ਸਾਡੇ ਲੋਕਾਂ ਬੰਨੀ ਝਾਕ ਕੇ ਤਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਦਿੱਤਾ ਜਾਵੇ। ਤੂੜੀ ਸਾਡੇ ਨਹੀਂ ਆਉਣ ਨੂੰ, ਪੱਠੇ ਸਾਡੇ ਨਹੀਂ ਪਾਉਣ ਨੂੰ। ਇਸ ਵਾਸਤੇ ਅਸੀਂ ਇਹੀ ਬੇਨਤੀ ਕਰਦੇ, ਨੁਕਸਾਨ ਦਾ ਮੁਆਵਜ਼ਾ ਸਾਨੂੰ ਪੂਰੇ ਵੱਧ ਤੋਂ ਵੱਧ ਦਿੱਤਾ ਜਾਵੇ।
ਉਹ ਕਹਿੰਦੇ ਮਾਣ ਰੱਖੀ ਜਾਂਦੇ ਆ ਤੁਹਾਡਾ ਅਸੀਂ, ਪਿਛਲੀ ਸਰਕਾਰ ਨੇ ਤਾਂ ਬਾਰਾਂ ਹਜ਼ਾਰ ਦਿੱਤਾ ਸੀ ਤੇ ਸੋਨੂੰ ਐਤਕੀ ਅਸੀਂ ਪੰਦਰਾਂ ਹਜ਼ਾਰ ਰੁਪਏ ਦੇਈ ਜਾਂਦੇ ਆ, ਮਾਣ ਰੱਖੀ ਜਾਂਦੇ ਉਹ ਕਹਿੰਦੇ ਤੁਹਾਡਾ।
ਪੰਦਰਾਂ ਹਜ਼ਾਰ ਨਾਲ ਤਾਂ ਜੀ ਕੁਛ ਵੀ ਨਹੀਂ ਆਉਂਦਾ, ਪੰਦਰਾਂ ਹਜ਼ਾਰ ਨਾਲ ਬਣਦਾ ਕੀ ਹੈ? ਉਹ ਆਪ ਤਾਂ ਉਹਨਾਂ ਦੀਆਂ ਤਨਖਾਹਾਂ ਵਧਾ ਲੈਂਦੇ ਆਪਦੇ, ਸਾਡੇ ਥੋੜ੍ਹੇ ਚਿਰ ਮਗਰੋਂ ਆਖਦੇ ਆਖਦੇ ਸਾਨੂੰ ਆਹ ਚੀਜ਼ ਵਧਾ ਦਿਓ ਉਹਨਾਂ ਦੀ ਤਾਂ, ਅਤੇ ਸਾਨੂੰ ਪੰਦਰਾਂ ਹਜ਼ਾਰ ਨਾਲ ਜਿਨ੍ਹਾਂ ਨੇ ਲੱਖਾਂ ਰੁਪਈਆ ਵੱਟਣਾ ਸੀ, ਅੱਜ ਅੱਸੀ ਸੱਠ ਪੈਂਹਠ ਮਤਲਬ ਮਣ ਕਣਕ ਸੀ ਆਉਣ ਵਾਲੇ ਸਮੇਂ 'ਚ, ਐਡੀ ਭਾਰੀਆਂ ਕਣਕਾਂ ਸੀ, ਬਹੁਤ ਵਧੀਆ, ਅਤੇ ਤੂੜੀਆਂ ਤਿੰਨ ਤਿੰਨ ਟਰਾਲੀਆਂ ਤੂੜੀਆਂ ਨਿਕਲਣੀਆਂ ਸੀ ਕਿੱਲੇ ਦੇ ਵਿੱਚੋਂ, ਅਤੇ ਤੂੜੀ ਦਾ ਡੱਕਾ ਨਹੀਂ ਰਹਿ ਗਿਆ ਅਤੇ ਦਾਣਿਆਂ ਦਾ ਡੱਕਾ ਨਹੀਂ ਰਹਿ ਗਿਆ, ਅਤੇ ਪੰਦਰਾਂ ਹਜ਼ਾਰ ਨਾਲ ਬਣੂਗਾ ਕੀ? ਮੈਨੂੰ ਐਂ ਤਾਂ ਦੱਸੋ ਵੀ ਲੋਕ ਕੀ ਕਰਨਗੇ ਅਤੇ ਕੀ ਖਾਣਗੇ ਅਤੇ ਕੀ ਕਿਵੇਂ ਕਰਨਗੇ ਅਤੇ ਕਿੱਧਰ ਨੂੰ ਜਾਣਗੇ? ਇਹ ਝਾਕਣ ਜਿਵੇਂ ਆਪਦੇ ਬੰਨੀ ਝਾਕਦੇ ਉਵੇਂ ਲੋਕਾਂ ਬੰਨੀ ਝਾਕਣੇ।
ਕਿਸਾਨ ਲੋਕਾਂ ਦੇ ਢਿੱਡ ਭਰਨ ਵਾਲਾ ਕਿਸਾਨ ਆ ਅੱਜ ਖੁਦ ਭੁੱਖਾ ਜਾਪਦਾ ਨਜ਼ਰ ਆ ਰਿਹਾ ਹੈ। ਪਿੰਡ ਦੇ ਵਿੱਚ ਲੋਕਾਂ ਦੀਆਂ ਛੱਤਾਂ ਵੀ ਢਹਿ ਗਈਆਂ ਹੋਣਗੀਆਂ, ਘਰ ਵੀ ਢਹਿ ਗਏ ਹੋਣਗੇ। ਬਾਈ ਜੀ, ਤੁਹਾਡਾ ਇਹੀ ਪਿੰਡ ਹੈ?
ਹਾਂਜੀ
ਤੁਹਾਡੇ ਪਿੰਡ ਦੇ ਵਿੱਚ ਹੋਰ ਕਿੰਨਾ ਕੁ ਨੁਕਸਾਨ ਹੋਇਆ?
ਬਾਈ ਜੀ, ਸੌ ਦਾ ਸੌ ਪਰਸੈਂਟ ਹੀ ਨੁਕਸਾਨ ਆ ਸਾਡੇ ਪਿੰਡ ਦਾ ਹਾਂ ਹਾਂ,
ਜੀ। ਕੁਛ ਦੀ ਛੱਤ, ਜਿਵੇਂ ਕੋਈ ਪਸ਼ੂ ਡੰਗਰ ਵੀ ਹੇਠਾਂ ਸ਼ੈੱਡ ਚੱਕੇ ਜਾਂਦੇ ਆ ਕਈ ਵਾਰ, ਡੇਅਰੀਆਂ ਦੇ ਸ਼ੈੱਡ ਆ ਜਾਂ ਹੋਰ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਸ਼ੈੱਡ ਪਾਏ ਹੁੰਦੇ ਪਸ਼ੂਆਂ ਖਾਤਰ, ਉਹ ਵੀ ਚੱਕੇ ਜਾਂਦੇ, ਉਹ ਕਿੰਨਾ ਕੁ ਨੁਕਸਾਨ ਹੋਇਆ?
ਨਹੀਂ, ਘਰਾਂ ਦਾ ਨੁਕਸਾਨ ਬਹੁਤ ਹੋਇਆ ਜੀ ਪਿੰਡ ਦੇ ਵਿੱਚ।
ਅੱਛਾ ਜੀ।
ਮੈਂ ਅਸੀਂ ਕੱਲ੍ਹ ਪਟਵਾਰੀ ਸਾਹਿਬ ਆਏ ਸੀ, ਦਿਖਾਏ ਅਸੀਂ, ਬਹੁਤ ਘੱਟ ਹੈਗੇ ਜੀ।
ਜੀ।
ਹਾਂ, ਗਰੀਬਾਂ ਦੇ ਘਰ ਬਹੁਤ ਢਹੇ ਵੇ।
ਪਟਵਾਰੀ ਸਾਹਿਬ ਪਹੁੰਚ ਗਏ?
ਹਾਂ, ਪਟਵਾਰੀ ਗਰਦੌਰੀ ਨਹੀਂ ਹੋਈ ਜੀ, ਉਹ ਵੈਸੇ ਵਿਸ਼ਵਾਸ ਦਵਾ ਕੇ ਗਏ ਆ ਵੀ ਸਾਡੇ ਤੱਕ ਉਹ ਕਹਿੰਦੇ ਵੀ ਆਰਡਰ ਨਹੀਂ ਆਏ ਹਜੇ ਵੀ, ਅਸੀਂ ਤਾਂ ਆਪਦੇ ਤੌਰ ਤੇ ਆਏ ਆ, ਵੀ ਸਰਕਾਰ ਨੂੰ ਸਾਨੂੰ ਕੋਈ ਚਿੱਠੀ ਨਹੀਂ ਆਈ, ਅਸੀਂ ਤਾਂ ਆਪਦੇ ਤੌਰ ਤੇ ਤੁਹਾਨੂੰ ਵੇਖਣ ਆਏ ਆ ਵੀ ਤੁਹਾਡਾ ਇਹ ਕਿੰਨਾ ਕੁ ਨੁਕਸਾਨ ਆ।
ਗਰਦੌਰੀ ਹੋ ਗਈ ਤੁਹਾਡੇ ਪਿੰਡ ਦੀ?
ਉਹ ਖੁਦ ਵੀ ਕਹਿ ਕੇ ਗਏ ਆ ਵੀ ਤੁਹਾਡਾ ਨੁਕਸਾਨ ਬਹੁਤ ਜ਼ਿਆਦਾ ਆ, ਸੌ ਦਾ ਸੌ ਪਰਸੈਂਟ ਨੁਕਸਾਨ ਆ ਜੀ।
ਕੱਲ੍ਹ ਤੁਹਾਡੇ ਪਿੰਡ ਦੇ ਵਿੱਚ ਜਾਣੀ ਕਿ ਐਮ ਆਮ ਆਦਮੀ ਪਾਰਟੀ ਦੇ ਐਮ ਐਲ ਏ ਤੇ ਮੈਡਮ ਤਹਿਸੀਲਦਾਰ ਤੇ ਤਹਿਸੀਲ ਐਸਡੀਐਮ ਵੀ ਪਹੁੰਚੇ ਸੀ ਕੱਲ?
ਤੇ ਪੰਦਰਾਂ ਹਜ਼ਾਰ ਨਾਲ ਨਹੀਂ। ਨਹੀਂ, ਆਮ ਆਦਮੀ ਪਾਰਟੀ ਦਾ ਕੋਈ ਨਹੀਂ ਹਜੇ ਤੱਕ ਆਇਆ ਜੀ, ਤੇ ਮੈਡਮ ਆਈ ਸੀ ਤਹਿਸੀਲਦਾਰ ਨਹੀਂ, ਤੇ ਇੱਕ ਪਟਵਾਰੀ ਸਾਹਿਬ ਆਏ ਸੀ ਤੇ ਕਾਨੂੰਗੋ ਆਏ ਸੀ।
ਅੱਛਾ।
ਹਾਂ, ਤੇ ਉਹ ਕਹਿੰਦੇ ਸੀ ਵੀ ਤੁਹਾਨੂੰ ਮੁਆਵਜ਼ਾ ਦਵਾਵਾਂਗੇ, ਪਰ ਪੰਦਰਾਂ ਹਜ਼ਾਰ ਨਾਲ ਸਾਡਾ ਕੁਝ ਨਹੀਂ ਬਣਨਾ ਜੀ। ਸਾਡੇ ਕੋਲ ਹੁਣ ਐਡੀਆਂ ਐਡੀਆਂ ਲਿਮਟਾਂ ਜੀ, ਤੇ ਅਸੀਂ ਜ਼ਮੀਨਾਂ ਠੇਕੇ ਤੇ ਲਈ ਬੈਠੇ ਜੀ, ਤੇ ਹੁਣ ਕੀ ਕਰਾਂਗੇ ਜੀ ਅਸੀਂ? ਪੰਦਰਾਂ ਹਜ਼ਾਰ ਨਾਲ ਤਾਂ ਕੁਝ ਵੀ ਨਹੀਂ ਹੋਣਾ ਜੀ। ਹੁਣ ਮੰਨ ਕੇ ਲਓ ਜਿਹਦੇ ਕੋਲ ਚਾਰ ਕਿੱਲੇ ਜ਼ਮੀਨ ਆ, ਉਹਨੂੰ ਪੰਦਰਾਂ ਹਜ਼ਾਰ ਨਾਲ ਸੱਠ ਹਜ਼ਾਰ ਰੁਪਈਆ ਮਸਾਂ ਬਣੂਗਾ, ਤੇ ਸੱਠ ਹਜ਼ਾਰ ਨਾਲ ਤਾਂ ਉਹਦੇ ਸਾਰੇ ਘਰ ਦੀ ਕਣਕ ਵੀ ਨਹੀਂ ਆਉਣੀ। ਘਰ ਦੇ ਪੰਦਰਾਂ ਪੰਦਰਾਂ ਜੀ।
ਹਾਂ ਜੀ ਹਾਂਜੀ ਪ੍ਰਧਾਨ ਜੀ, ਤੁਸੀਂ ਕਿਵੇਂ ਲੈਂਦੇ ਹੋ, ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਸ ਗੱਲ ਨੂੰ ਜੀ ਬਹੁਤ ਹੀ ਮੰਦਭਾਗਾ ਦੇਖਦੇ ਹਾਂ, ਕਿਉਂਕਿ ਇੰਨਾ ਨੁਕਸਾਨ ਕਦੇ ਪਹਿਲਾਂ ਹੋਇਆ ਨਹੀਂਗਾ। ਹੁਣ ਜੋ ਆਮ ਆਦਮੀ ਪਾਰਟੀ ਇਹ ਪੰਦਰਾਂ ਹਜ਼ਾਰ ਦਾ ਕਹਿੰਦੀ ਹੈ, ਪੰਦਰਾਂ ਹਜ਼ਾਰ ਤਾਂ ਪਸ਼ੂਆਂ ਨੂੰ ਤੂੜੀ ਵੀ ਨਹੀਂ ਆਉਣੀਗੀ, ਪੰਦਰਾਂ ਹਜ਼ਾਰ ਨਾਲ ਕੁਛ ਵੀ ਨਹੀਂ ਬਣਦਾਗਾ। ਘੱਟੋ ਘੱਟ ਮੁਆਵਜ਼ਾ ਪੰਜਾਹ ਹਜ਼ਾਰ ਦੇਣਾ ਚਾਹੀਦਾ। ਪੰਜਾਹ ਹਜ਼ਾਰ ਦੇਣਗੇ ਤਾਂ ਕੁਛ ਇਹ ਜਿਉਂਦੇ ਰਹਿ ਜਾਣਗੇ, ਨਹੀਂ ਤਾਂ ਹੋਰ ਹਜੇ ਤਾਂ ਇਹ ਥੋੜ੍ਹਾ ਜਿਹਾ ਆਸ ਲਾਈ ਬੈਠੇ ਹੈ, ਹੋਰ ਮਹੀਨੇ ਦੋ ਇਹਨਾਂ ਨੂੰ ਡਿਪਰੈਸ਼ਨ ਦੇ ਵਿੱਚ ਆ ਕੇ ਹੋ ਸਕਦਾ ਖੁਦਕੁਸ਼ੀਆਂ ਵਾਲੇ ਪਾਸੇ ਨੂੰ ਜਾਣ ਜਾਂ ਕੋਈ ਹੋਰ ਗਲਤ ਕਦਮ ਚੁੱਕਣ, ਕਿਉਂਕਿ ਬਹੁਤ ਹੀ ਮੰਦਾ ਹਾਲ ਆ। ਹਰ ਕਿਸੇ ਦੇ ਚਿਹਰੇ 'ਤੇ ਵੀ ਰੌਣਕ ਨਹੀਂ ਦਿਖਦੀਗੀ। ਜੋ ਵੀ ਗੱਲ ਕਰਦਾ ਬਹੁਤ ਹੀ ਡਿੱਗੇ ਹੌਸਲੇ ਨਾਲ ਗੱਲ ਕਰਦਾ, ਕਿਉਂਕਿ ਮਜਬੂਰੀ ਆ, ਕਰਨ ਵੀ ਕੀ, ਜਦੋਂ ਖੇਤ ਕੁਛ ਦਿਖਦਾ ਨਹੀਂ, ਪਸ਼ੂਆਂ ਨੂੰ ਕੁਝ ਨਹੀਂ ਹੋ ਸਕਦਾ, ਪਸ਼ੂ ਵੀ ਉਹਨਾਂ ਨੂੰ ਵੇਚਣੇ ਪੈਣ, ਕਿਉਂਕਿ ਪਸ਼ੂ ਵੀ ਨਹੀਂ ਰੱਖ ਸਕਦੇ ਜੇ ਆਹੀ ਹਾਲਤ ਰਿਹਾ। ਪਸ਼ੂਆਂ ਨੂੰ ਅੱਗੇ ਆਪਾਂ ਕਣਕ ਪਸ਼ੂਆਂ ਵਾਸਤੇ ਰੱਖਦੇ ਹਾਂ, ਘੱਟੋ ਘੱਟ ਵੀ ਪੱਚੀ ਤੀਹ ਮਣ ਕਣਕ, ਦੋ ਚਾਰ ਪਸ਼ੂ ਹੁੰਦੇ ਆ ਉਹ ਰੱਖਦਾ ਬੰਦਾ ਪਸ਼ੂਆਂ ਤੇ। ਹੁਣ ਆਪਦੇ ਖਾਣ ਨੂੰ ਕਣਕ ਨਹੀਂ ਤੇ ਪਸ਼ੂਆਂ ਨੂੰ ਕੀ ਪਾਉਣਗੇ? ਤੇ ਪੈਸਾ ਵੀ ਕੋਲੇ ਹੈ ਨਹੀਂ ਕਿ ਜਿਹੜੀ ਉਹਨਾਂ ਨੂੰ ਸੂੜੀ ਜਾਂ ਹੋਰ ਕੁਝ ਪਾ ਦੇਣਗੇ। ਇਹਨਾਂ ਨੂੰ ਤਾਂ ਅੱਜ ਹੀ ਫੁੱਲ ਫਿਕਰ ਹੋ ਗਿਆ ਕਿ ਪਸ਼ੂਆਂ ਨੂੰ ਪਾਉਣਾ ਕੀ ਹੈ, ਕਿਉਂਕਿ ਜਿੱਦੇ ਦਾ ਗੜੇਮਾਰ ਹੋਈ ਹੈ ਇਹ ਖੇਤ ਜਾਂਦੇ ਨਹੀਂਗੇ, ਖੇਤ ਪੱਠੇ ਨਹੀਂਗੇ, ਕਣਕ ਨਹੀਂ ਗੀ, ਖੇਤ ਜਾਂਦੇ ਉਹਨਾਂ ਨੂੰ ਰੋਣ ਆਉਂਦਾ, ਜਾ ਕੇ ਰੋ ਰਾ ਕੇ ਵਿਚਾਰੇ ਮੁੜ ਆਉਂਦੇ ਆ, ਗੇੜਾ ਕੱਢ ਕੇ ਮੁੜ ਆਉਂਦੇ ਆ, ਪਾਣੀ ਦੇਖ ਕੇ ਮੁੜ ਆਉਂਦੇ ਆ, ਪਾਣੀ ਸੁੱਕਦਾ ਨਹੀਂ, ਪਾਣੀ ਉੱਥੇ ਦਾ ਉੱਥੇ ਹੀ ਖੜਾ ਕਿਉਂਕਿ ਕਣਕ ਗਲੀ ਜਾਂਦੀ ਹੈ, ਉੱਤੋਂ ਆ ਮੁਸ਼ਕ ਮਾਰਨ ਲੱਗ ਗਿਆ, ਹੋ ਸਕਦਾ ਬਿਮਾਰੀ ਵੀ ਫੈਲ ਜੇ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਸਮੈਲ ਆ ਰਹੀ ਹੈ, ਹੋਰ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਕੋਈ ਨਾ ਕੋਈ ਨਵੀਂ ਬਿਮਾਰੀ ਵੀ ਫੈਲ ਸਕਦੀ ਹੈ, ਜਿਹਦੇ ਵਿੱਚ ਹੋਰ ਵੀ ਸਿਹਤ ਪੱਖੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ ਇਹਨਾਂ ਦਾ।
ਸਾਡੇ ਕਿਸਾਨ ਆਗੂਆਂ ਦਾ ਕਹਿਣਾ ਵੀ ਜੇਕਰ ਇਹ ਪਾਣੀ ਨਹੀਂ ਸੁੱਕਦਾ ਤਾਂ ਇਹਦੇ ਨਾਲ ਹੋਰ ਬਿਮਾਰੀ ਵੀ ਲੱਗ ਸਕਦੀ ਹੈ, ਆਦਮੀਆਂ ਬੰਦਿਆਂ ਨੂੰ ਵੀ ਲੱਗ ਸਕਦੀ ਹੈ, ਪਸ਼ੂਆਂ ਨੂੰ ਵੀ ਲੱਗ ਸਕਦੀ ਹੈ। ਇੱਧਰ ਬਾਈ ਜੀ ਵੀ ਸਾਡੇ ਨਾਲ ਨੇ, ਇੱਧਰ ਲੈ ਕੇ ਵਿਚਾਰ।
ਹਾਂਜੀ ਵੀਰ ਜੀ, ਵੀਰ ਜੀ ਮੈਂ ਕੋਟਕਪੂਰੇ ਬਲਾਕ ਆਗੂ ਹਾਂ ਜੀ, ਤੇ ਅੱਜ ਸਾਨੂੰ ਇਹ ਪ੍ਰਧਾਨ ਸਾਹਿਬ ਇੱਥੇ ਆਏ ਆ ਤੇ ਨਾਲ ਅਸੀਂ ਇਸ ਪਿੰਡ ਦੇ ਦਰਦ ਵੰਡਾਉਣ ਆਏ ਆ। ਨਾਲ ਸਾਡੇ ਜ਼ਿਲ੍ਹੇ ਦਾ ਜਿਹੜਾ ਇਹ ਆਪਣਾ ਰਕਬਾ ਪੈਂਦਾ, ਤੇ ਜਿਹੜਾ ਪ੍ਰਸ਼ਾਸਨ ਦੇ ਵਿੱਚ ਤੇ ਜਿਹੜਾ ਆਮ ਲੋਕਾਂ ਦੇ ਵਿੱਚ ਜਿਹੜੀ ਬੜੀ ਅੰਤਰ ਹੈ ਜਿਹੜੀਆਂ ਉੱਪਰਲੀਆਂ ਸਟੇਟਮੈਂਟਾਂ ਦੇ ਰਹੇ ਆ ਸਰਕਾਰਾਂ ਉੱਪਰੋਂ, ਸੈਂਟਰ ਸਰਕਾਰ ਦੀ ਗੱਲ ਕਰਦੇ ਹਾਂ ਆਪਾਂ, ਮੰਨ ਲਓ ਤੋਮਰ ਜੀ ਕਹਿ ਰਹੇ ਆ ਕਿ ਵੀ ਅਸੀਂ ਵੀ ਕੋਈ ਨੁਕਸਾਨ ਜ਼ਿਆਦਾ ਨਹੀਂ ਹੋਇਆ, ਪਰ ਜਿਹੜਾ ਇੱਥੇ ਜ਼ਮੀਨੀ ਲੈਵਲ ਤੇ ਆ ਕੇ ਦੇਖਣ ਨਾ ਜੀ, ਉਹ ਜੇ ਲੀਡਰ ਜਿਹੜੇ ਊਂ ਤਾਂ ਹੈਲੀਕਾਪਟਰ ਲੈ ਕੇ ਰੈਲੀਆਂ ਕਰਨ ਤਾਂ ਬੜਾ ਆ ਜਾਂਦੇ ਆ, ਪਰ ਅੱਜ ਦੇ ਦਿਨ ਉਹਨਾਂ ਦਾ ਫਰਜ਼ ਬਣਦਾ ਕਿ ਪੰਜਾਬ ਦੇ ਵਿੱਚ ਆ ਕੇ ਪਹੁੰਚ ਕੇ ਇਸ ਜਿਹੜਾ ਪਿੰਡਾਂ ਦੇ ਲੈਵਲ ਤੇ ਆ ਕੇ ਪਹੁੰਚਣ ਤੇ ਆਪਦਾ ਜਿਹੜਾ ਟਾਈਮ ਬੰਨ੍ਹ ਕੇ ਤੇ ਇੱਥੇ ਜਿਹੜਾ ਪਹੁੰਚਣ ਤੇ ਪਿੰਡਾਂ ਦੇ ਵਿੱਚ ਜਾ ਕੇ ਵੇਖਣ ਵੀ ਕੀ ਨੁਕਸਾਨ ਹੋਇਆ।
ਜੀ ਜੀ,
ਤੇ ਇਹਦਾ ਬੜਾ ਵੱਡਾ ਜਿਹੜਾ ਸਰਕਾਰ ਨੂੰ ਵੀ ਹੋਰ ਪਾਸੇ ਤਾਂ ਬੜਾ ਧਿਆਨ ਆ ਸਰਕਾਰ ਦਾ, ਪਰ ਇਸ ਪਾਸੇ ਧਿਆਨ ਨਹੀਂ ਹੈਗਾ। ਹਾਂ ਵੀ ਵੈਸੇ ਜਾਣੀ ਕਿ ਆਪਣਾ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਕਿ ਅਸੀਂ ਦੇਵਾਂਗੇ ਮੁਆਵਜ਼ਾ, ਪਰ ਇੱਕ ਗਿਆਰਾਂ ਮਹੀਨੇ ਪਹਿਲਾਂ ਕਣਕ ਸੜੀ ਸੀ ਕਿ ਜੌਨ ਵਾਲੇ ਪਿੰਡ 'ਚ ਪਝੱਤਰ ਕਿੱਲੇ, ਉਹਦਾ ਮੁਆਵਜ਼ਾ ਹਜੇ ਤੱਕ ਨਹੀਂ ਦਿੱਤਾ ਜੀ। ਤੇ ਬਾਹਲਾ ਕੋਈ ਮੈਨੂੰ ਲੱਗਦਾ ਵੀ ਅਣਗਹਿਲੀਆਂ ਬੜੀਆਂ ਕਰਦੀ ਸਰਕਾਰਾਂ।
ਨਹੀਂ, ਜੇ ਪਝੱਤਰ ਕਿੱਲੇ ਉਹ ਸੜੀ ਸੀ, ਤੁਹਾਡੀ ਜਥੇਬੰਦੀ ਕਿੱਥੇ ਸੀ ਉਦੋਂ? ਸਟੈਂਡ ਨਹੀਂ ਲਿਆ ਤੁਸੀਂ?
ਅਸੀਂ ਲਿਆ ਹੋਇਆ, ਸਾਡੇ ਵੱਲੋਂ ਆਪਦੇ ਵੱਲੋਂ ਰਿਕਾਰਡ ਬਣਾ ਕੇ ਭੇਜਿਆ ਹੋਇਆ ਤੇ ਪਰ ਜੇ ਹੁਣ ਅੱਗੋਂ ਪਾਸ ਕਰਦੀ ਹੈ ਤੇ ਉਹ ਕਸੂਰ ਤਾਂ ਉਹਦੇ 'ਚ ਹੀ ਆ ਨਾ ਜੀ। ਅਸੀਂ ਤਾਂ ਉਹਦੇ ਨੋਟ ਕਰਵਾਇਆ ਹੋਇਆ ਸਰਕਾਰ ਨੂੰ ਆਪਣਾ, ਜਦੋਂ ਇੱਥੋਂ ਫਰੀਦਕੋਟ ਤੋਂ ਪਾਸ ਕਰਵਾ ਕੇ ਅੱਗੇ ਚੰਡੀਗੜ੍ਹ ਭੇਜਦਾ, ਹੁਣ ਉਹ ਸਰਕਾਰ ਨੇ ਕਰਨਾ ਜੀ।
ਨਹੀਂ, ਜੇ ਹੁਣ ਵੀ ਉਦਾਂ ਹੋ ਜਾਂਦਾ, ਜੇ ਉਹ ਕਹਿ ਦੇਣਗੇ ਵੀ ਅਸੀਂ ਤਾਂ ਆਦੀ ਪਾਸ ਕਰਕੇ ਅਸੀਂ ਭੇਜਤਾ, ਸਾਡੇ ਅਫਸਰ ਲਾਏ ਹੋਏ ਆ, ਅਸੀਂ ਪੈਰਵਾਈ ਕਰ ਲਈ ਹੈ, ਹੁਣ ਤਾਂ ਅੱਗੇ ਹੋ ਹੀ ਜਾਂਦਾ, ਸਟੈਪ ਸਟੈਪ ਹੋਊਗਾ।
ਅਸੀਂ ਉਹ ਹੁਣ
ਕੱਲ
ਵੀਰ ਜੀ ਗਿਆਰਾਂ ਮਹੀਨੇ ਬੜੇ ਲੰਬੇ ਹੁੰਦੇ ਆ ਜ਼ਿਮੀਂਦਾਰਾਂ ਵਾਸਤੇ, ਤਾਂ ਗਿਆਰਾਂ ਮਹੀਨੇ ਕੱਟਣੇ ਬੜੇ ਔਖੇ ਆ ਜੀ। ਜਿਹੜਾ ਅਸੀਂ ਤਾਂ ਆਪਦੇ ਵੱਲੋਂ ਜ਼ੋਰ ਲਾਈ ਜਾਂਦੇ, ਅਸੀਂ ਕਹਿੰਦੇ ਆ ਹੁਣ ਜਿਹੜਾ ਜਿਹੜਾ ਕਾਫਲਾ ਆ, ਜਿਹੜਾ ਵੱਡਾ ਨੁਕਸਾਨ ਹੋਰ ਜੁੜ ਚੁੱਕਿਆ। ਮੰਨ ਲਓ ਉਹਦਾ ਜਿਹੜਾ ਪਿਛਲਾ ਜਿਹੜਾ ਸੀਗਾ ਇੱਕ ਪਿੰਡ ਦਾ ਸੀਗਾ, ਇੱਕ ਪਿੰਡ 'ਚ ਪ੍ਰੋਬਲਮ ਆਈ ਸੀਗੀ, ਤੇ ਜਿਹੜਾ ਹੁਣ ਐਡਾ ਵੱਡਾ ਕਾਂਡ ਉਹ ਵਾਪਰ ਚੁੱਕਿਆ, ਇਹਦਾ ਸਰਕਾਰ ਵਾਸਤੇ ਬੜਾ ਵੱਡਾ ਮਸਲਾ ਖੜਾ ਹੋਇਆ ਤੇ ਇਹਦੇ ਵਿੱਚ ਤਾਂ ਬੜਾ ਧਿਆਨ ਦੇਣਾ ਪਊਗਾ ਸਰਕਾਰ ਨੂੰ ਵੀ ਅਣਗਹਿਲੀ ਨਹੀਂ ਚੱਲਣੀ ਇੱਥੇ।
ਇਹਦੇ ਨਾਲ ਤਾਂ ਜਾਣੀ ਕਿ ਹੋਰ ਜਥੇਬੰਦੀਆਂ ਵੀ ਤੁਹਾਡੇ ਨਾਲ ਜੁੜੇ ਚੁੱਕੇ, ਪੂਰਾ ਸੰਯੁਕਤ ਮੋਰਚਾ ਆ ਗਿਆ।
ਮੋਰਚੇ ਦੇ ਅੰਡਰ 'ਚ ਹੀ ਸਾਰਾ ਕੁਝ ਹੋ ਰਿਹਾ ਜੀ।
ਜੀ ਹਾਂਜੀ।
ਬੱਤੇ ਬੱਤੀ ਜਥੇਬੰਦੀਆਂ ਜੁੜੀਆਂ ਸੀ ਸਾਡੇ ਕਿਸਾਨਾਂ ਦੇ ਨਾਲ। ਹੁਣ ਇੱਕ ਨਹੀਂ, ਅਸੀਂ ਹੋਰ ਗੱਲ ਬੇਨਤੀ ਕਰਨੀ ਚਾਹੁੰਦੇ ਹਾਂ ਤੁਹਾਡੇ ਥਰੂ ਮਾਨ ਸਰਕਾਰ ਨੂੰ ਵੀ ਸਾਨੂੰ ਜਿਹੜੇ ਪਿੰਡ ਗੜੇਮਾਰੀ ਦੇ ਵਿੱਚ ਆ ਕੇ ਸਾਡੀਆਂ ਫਸਲਾਂ ਦਾ ਨੁਕਸਾਨ ਹੋ ਗਿਆ, ਇੱਕ ਤਾਂ ਸਾਨੂੰ ਭਰਪਾਈ ਜ਼ਿਆਦਾ ਕਰਨ ਇਹ ਵੀ ਸਾਨੂੰ ਪੰਦਰਾਂ ਪੰਦਰਾਂ ਹਜ਼ਾਰ ਨਾਲ ਸਾਡਾ ਕੁਝ ਨਹੀਂ ਵਟਿਆ ਜਾਣਾ, ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਈਆ। ਫਿਰ ਉਸ ਤੋਂ ਬਾਅਦ ਜਿਹੜੀ ਇਹ ਸਾਡਾ ਟਾਂਗਰ ਗਲਿਆ ਵਾ ਵਿੱਚ ਰਹਿ ਗਿਆ, ਉਹਨੂੰ ਕੱਢਣ ਵਾਸਤੇ, ਉਹਨੂੰ ਵਾਹੁਣ ਵਾਸਤੇ, ਉਹਨੂੰ ਬਿਲੇ ਲਾਉਣ ਵਾਸਤੇ ਸਾਨੂੰ ਉਹਦਾ ਮੁਆਵਜ਼ਾ ਵੀ ਦਿੱਤਾ ਜਾਵੇ। ਤੇ ਇੱਕ ਅਸੀਂ ਹੋਰ ਬੇਨਤੀ ਕਰਦੇ ਹਾਂ ਵੀ ਸਾਨੂੰ ਸੱਠੇ ਝੋਨੇ ਦੀ ਐਤਕੀ ਆਗਿਆ ਦਿੱਤੀ ਜਾਵੇ ਜੀ। ਮਾਨ ਸਰਕਾਰ ਮੂਹਰੇ ਸਾਡੀ ਇਹ ਬੇਨਤੀ ਹੈ।
ਇਹ ਸੱਠਾ ਝੋਨਾ ਪਹਿਲਾਂ ਲੱਗਦਾ ਨਹੀਂ ਸੀ?
ਨਹੀਂ, ਸਾਡੇ ਏਰੀਏ ਨੂੰ ਨਹੀਂ ਲੱਗਦਾ ਜੀ। ਸਾਡੇ ਏਰੀਏ ਦੇ ਵਿੱਚ ਸਾਨੂੰ ਪਹਿਲਾਂ ਬਿਜਲੀ ਦਿੱਤੀ ਜਾਵੇ ਤੇ ਫਿਰ ਸਾਨੂੰ ਸੱਠੇ ਝੋਨੇ ਦੀ ਮਨਜ਼ੂਰੀ ਮਿਲੇ, ਤੇ ਮੂੰਗੀ ਦੇ ਉੱਤੇ ਐਮ ਐਸ ਪੀ ਜਿਹੜੀ ਇਹ ਕਹਿੰਦੇ ਵੀ ਅਸੀਂ ਦੇਵਾਂਗੇ, ਉਹ ਬਰਕਰਾਰ ਪੱਕੀ ਹੋਣੀ ਚਾਹੀਦੀ ਹੈ। ਜਿਵੇਂ ਪਿਛਲੀ ਵਾਰੀ ਸਾਡੇ ਨਾਲ ਹੋ ਗਿਆ ਉਵੇਂ ਨਾ ਹੋਵੇ ਵੀ ਮੂੰਗੀ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਸਾਡੇ ਕੋਲੋਂ, ਅਸੀਂ ਬੀਜ ਬੈਠੇ ਮੂੰਗ।
ਇੱਧਰ ਪ੍ਰਧਾਨ ਜੀ ਸਾਹਿਬ ਖੜੇ ਆ, ਆਪਾਂ ਪੁੱਛਦੇ ਹਾਂ। ਪ੍ਰਧਾਨ ਜੀ, ਜਦੋਂ ਮਾਨ ਸਾਹਿਬ ਆਏ ਆ ਤੇ ਉਹਨਾਂ ਨੇ ਮੂੰਗੀ ਕਿਸਾਨ ਕਹਿ ਕੇ ਬਿਜਾਈ ਸੀ ਵੀ ਫਸਲਾਂ ਹੋਰ ਬੀਜੋ ਤੁਸੀਂ, ਇੱਕ ਫਸਲ ਦੇ ਪਿੱਛੇ ਨਾ ਪਿਓ। ਕਿਸਾਨਾਂ ਨੇ ਮੂੰਗੀ ਬੀਜੀ, ਕਿਸਾਨਾਂ ਦੀ ਮੂੰਗੀ ਮੰਡੀਆਂ ਦੇ ਵਿੱਚ ਰੁਲ ਗਈ, ਕਿਸੇ ਨੇ ਲਈ ਨਹੀਂ, ਕੌਡੀਆਂ ਦੇ ਭਾਅ ਮੂੰਗੀ ਵਿਕੀ। ਤੇ ਉਦੋਂ ਸਰਕਾਰ ਨੂੰ ਤੁਸੀਂ ਕਿਉਂ ਨਹੀਂ ਸਟੈਂਡ ਲਿਆ ਤੁਹਾਡੀ ਜਥੇਬੰਦੀਆਂ ਨੇ ਉਦੋਂ?
ਬਿਲਕੁਲ, ਪਹਿਲੀ ਗੱਲ ਤਾਂ ਅਸੀਂ ਕਿਹਾ ਸੀ ਵੀ ਇਹ ਗੁੰਮਰਾਹ ਕਰ ਰਹੇ ਆ। ਜਦੋਂ ਐਮ ਐਸ ਪੀ ਲੈਣੀ ਆ ਉਦੋਂ ਤਾਂ ਲੋਕਾਂ ਨੂੰ ਐਂ ਲੱਗਦਾ ਵੀ ਜਿੰਨੀ ਮੰਡੀ 'ਚ ਜਾ ਵੜੀ ਸਾਰੀ ਦੀ ਸਾਰੀ ਮਤਲਬ ਮਿੱਥੇ ਰੇਟ 'ਤੇ ਵਿਕ ਜੂਗੀ, ਪਰ ਜਿੰਨੀਆਂ ਬੰਨੀਆਂ ਸਪੈਸੀਫਿਕੇਸ਼ਨਾਂ ਹੈਗੀਆਂ, ਸ਼ਰਤਾਂ ਹੈਗੀਆਂ ਕਿ ਆਹ ਟੁੱਟ ਨਹੀਂ ਲੈਣੀ, ਆਹ ਦਾਗੀ ਦਾਣਾ ਨਹੀਂ ਲੈਣਾ, ਆਹ ਮਰਿਆ ਹੋਇਆ ਦਾਣਾ ਨਹੀਂ ਲੈਣਾ, ਉਹ ਤਾਂ ਮਤਲਬ ਜੇ ਉਹ ਉਨੀ ਕੁ ਵਿੱਚੋਂ ਕੱਢਣੀ ਹੋਵੇ ਤਾਂ ਕਿਸਾਨ ਦੇ ਕੱਖ ਵੀ ਨਹੀਂ ਪੱਲੇ ਪੈਂਦਾ। ਬਥੇਰੀ ਅਜੇ ਤੱਕ ਦਿਖਾ ਸਕਦੇ ਹਾਂ ਅਸੀਂ ਮੰਡੀਆਂ ਦੇ ਵਿੱਚ ਮਤਲਬ ਜਿਹੜੀ ਪਈ ਹੈ ਉਹ ਨਾ ਲਈ ਹੈ ਕਿਸੇ ਨੇ ਨਾ ਖਰੀਦੀ ਹੈ। ਤੇ ਉਹ ਇੱਕ ਵਾਰ ਲੋਕਾਂ ਨੂੰ ਬੁੱਧੂ ਬਣਾਉਂਦੇ ਆ ਇਹ, ਤੇ ਹੁਣ ਬੁੱਧੂ ਅਗਲੀ ਵਾਰ ਨਹੀਂ ਬਣਨਗੇ ਲੋਕ। ਲੋਕਾਂ ਨੂੰ ਪਤਾ ਲੱਗ ਗਿਆ ਕਿ ਪਿਛਲੀ ਵਾਰ ਮੂੰਗੀ ਦਾ ਕੀ ਹੋਇਆ ਆ। ਹੁਣ ਤੁਸੀਂ ਦੇਖੋ, ਕਹਿ ਰਿਹਾ ਭਗਵੰਤ ਮਾਨ ਕਿ ਤੇਤੀ ਪਰਸੈਂਟ ਤੇ ਅਸੀਂ ਬੀਜ ਮੁਹੱਈਆ ਕਰਾਂਗੇ, ਤੇਤੀ ਪਰਸੈਂਟ ਸਬਸਿਡੀ ਤੇ। ਹੁਣ ਲੋੜ ਤਾਂ ਹੁਣ ਆ, ਲੋਕਾਂ ਨੇ ਕਣਕ ਵਾਹ ਕੇ ਮੂੰਗੀ ਬੀਜਣੀ ਆ, ਲੋੜ ਤਾਂ ਹੁਣ ਖੜੀ ਆ ਇਹਨਾਂ ਦਾ। ਜੇ ਬੀਜ ਆਊਗਾ ਇੱਕ ਮਹੀਨੇ ਨੂੰ, ਜਦੋਂ ਉਹਨੂੰ ਮਤਲਬ ਲੋੜ ਉਹਦਾ ਮਤਲਬ ਟਾਈਮ ਹੀ ਨਹੀਂ ਰਹਿੰਦਾ ਮੂੰਗੀ ਦਾ। ਇਵੇਂ ਜਿਵੇਂ ਆਲੂਆਂ ਦਾ, ਮੱਕੀ ਮੁੱਕੀ ਜੋ ਬੀਜੀ ਸੀ ਉਹ ਵੀ ਸਾਰੀ ਬਰਬਾਦ ਹੋ ਗਈ। ਮੂੰਗੀਆਂ ਵੀ ਮਤਲਬ ਕਰੰਡ ਹੋ ਗਈਆਂ, ਮੱਕੀ ਵੀ ਮਤਲਬ ਕਰੰਡ ਹੋ ਗਈ। ਦੁਬਾਰਾ ਬੀਜਣੀ ਆ, ਜੇ ਪਾਣੀ ਖੜਾ ਹੈ ਬਾਰਿਸ਼ ਉੱਤੇ ਫੇਰ ਆਉਣੀ ਆ, ਪਰ ਅਜੇ ਇਹ ਇਹਨਾਂ ਦੀ ਸਬਸਿਡੀ ਵਾਲੀ ਮੂੰਗੀ ਇੱਕ ਮਹੀਨੇ ਤੋਂ ਉੱਪਰ ਆਊਗੀ।
ਜੀ, ਕਿਸਾਨਾਂ ਦਾ ਕਹਿਣਾ ਜਿਹੜਾ ਸੱਠਾ ਝੋਨਾ ਸਾਨੂੰ ਅਜੇ ਸਾਡੇ ਪਿੰਡ ਨੂੰ ਯਾਨੀ ਕਿ ਬੀਜਣ ਦੀ ਮਨਜ਼ੂਰੀ ਨਹੀਂ ਮਿਲੀ ਸੀ, ਹੁਣ ਜਾਣੀ ਕਿ ਦਿੱਤੀ ਜਾਵੇ ਸਰਕਾਰ, ਭਗਵੰਤ ਮਾਨ ਸਰਕਾਰ ਵੱਲੋਂ। ਤੇ ਤੁਸੀਂ ਐਵੇਂ ਕਿਵੇਂ ਕਿਸਾਨਾਂ ਦੇ ਨਾਲ ਖੜੇ ਹੋ, ਕੀ ਕਹੋਗੇ ਸਰਕਾਰ ਨੂੰ?
ਇਹ ਤਾਂ ਦੇਖੋ ਹੁਣ ਸਾਡੀ ਅਗਲੀ ਮੰਗ ਰਹਿ ਗਈ ਹੈ ਕਿ ਕਣਕ ਤਾਂ ਇਹਦੇ ਵਿੱਚੋਂ ਕੱਢਣ ਪਾਉਣ ਨੂੰ ਕੁਛ ਹੈ ਨਹੀਂ, ਠੀਕ ਹੈ ਨਾ। ਲੋਕ ਇਹੀ ਮੰਗ ਕਰਨਗੇ ਕਿ ਅਸੀਂ ਅਗੇਤਾ ਝੋਨਾ ਲਾ ਲਈਏ। ਜੇ ਅਗੇਤਾ ਝੋਨਾ ਲਾਉਣਾ ਤਾਂ ਉਹਦੇ ਲਈ ਜਿਹੜੀ ਅੱਠ ਘੰਟੇ ਬਿਜਲੀ ਹੈ ਨਿਰਵਿਘਨ, ਉਹ ਵੀ ਅਗੇਤੀ ਦੇਣੀ ਪਊਗੀ ਜਣੀ। ਇਹ ਤੋਂ ਅੱਗੇ ਸੋਚਾਂਗੇ ਅਸੀਂ ਕਿ ਕੀ ਕਰਨਾ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬਾ ਪ੍ਰਧਾਨ, ਤੇ ਅੱਜ ਅਸੀਂ ਪਹੁੰਚੇ ਸੀ ਪਿੰਡ ਚੈਣੇ ਦੇ ਵਿੱਚ, ਕਿਸਾਨਾਂ ਦੇ ਨਾਲ ਦੁੱਖ ਸਾਂਝਾ ਕੀਤਾ ਪ੍ਰਧਾਨ ਜੀ ਨੇ। ਤੁਸੀਂ ਵੇਖ ਰਹੇ ਸੀ ਸੱਚ ਦੀ ਪੜਤਾਲ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਨਵੀਂ ਅਪਡੇਟ ਦੇ ਨਾਲ ਜੁੜੇ ਰਹੋ। ਧੰਨਵਾਦ।